ਪੰਜਾਬ ਦੇ ਵਿੱਚੋਂ ਜਿਹੜੇ ਸ਼ਰਾਬ ਦੇ ਠੇਕੇ ਆਏ ਬੰਦ ਹੋਣੇ ਚਾਹੀਦੇ। ਇਹਨਾਂ ਦਿਨਾਂ ਦੇ ਵਿੱਚ ਰਾਹੋਂ ਦੇ ਲਾਗੇ ਇੱਕ ਪਿੰਡ ਹੈ ਸੈਨਪੁਰ, ਉੱਥੇ ਸੰਗਤ ਨੇ ਨਾ ਵੱਡਾ ਗੁਰੂ ਦਾ ਆਸਰਾ ਲੈ ਕੇ ਸ਼ਰਾਬ ਦਾ ਪੱਕਾ ਹੀ ਠੇਕਾ ਬੰਦ ਕਰਾਤਾ। ਬੜੇ ਤਰਲੇ ਕੱਢੇ ਸਰਕਾਰ ਨੇ ਕਿ ਸਾਨੂੰ ਇਹ ਚਲਾਉਣਾ ਪੈਣਾ ਹੈ। ਕਹਿੰਦੇ ਸਾਡੇ ਜਦੋਂ ਇਲਾਕਾ ਕਹਿ ਰਹੇ ਆ, ਕਿਉਂਕਿ ਸ਼ਰਾਬ ਵੀ ਤੇ ਬਰਬਾਦੀ ਆ ਨਾ, ਕੋਈ ਵੀ ਨਸ਼ਾ। ਤੋ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨਾਂ ਤੇ ਇਹ ਸ਼ਰਾਬ ਦੇ ਠੇਕੇ ਮੁਕੰਮਲ ਤੌਰ ਤੇ ਪੰਜਾਬ ਦੇ ਵਿੱਚ ਬੰਦ ਹੋਣੇ ਚਾਹੀਦੇ ਨੇ। ਬੋਲੇ ਸੋ ਨਿਹਾਲ। ਦੇਗ ਤੇਗ ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ। ਗੁਰੂ ਕਿਰਪਾ ਕਰੇ।
ਕਾਰਜ ਹੋ ਗਿਆ?
ਨਹੀਂ ਜੀ।
ਕਿੰਨੀ ਉਮਰ ਆ?
25 ਸਾਲ ਹੈ ਜੀ।
ਪਹਿਲਾਂ ਤਾਂ ਤੁਸੀਂ ਆਨੰਦ ਕਾਰਜ ਕਰਾਓ। ਆਨੰਦ ਕਾਰਜ ਕਰਾਉਣ ਤੋਂ ਬਾਅਦ ਗੁਰੂ ਪਾਤਸ਼ਾਹ ਨੇ ਸਾਨੂੰ ਬੜੇ ਸਮਰੱਥ ਬਣਾਇਆ। ਅਸੀਂ ਉਹ ਕੌਮ ਆ ਜਿਨ੍ਹਾਂ ਨੇ ਖੰਨੀ ਖੰਨੀ ਤੇ ਵੀ ਗੁਜ਼ਾਰਾ ਕੀਤਾ, ਪਰ ਅਸੀਂ ਜ਼ਬਰ ਤੇ ਜ਼ੁਲਮ ਦੇ ਸਾਹਮਣੇ ਝੁਕੇ ਨਹੀਂ। ਜਿਹੜੇ ਨਵੇਂ ਹਾਲਾਤ ਆ, ਕੋਈ ਵੀ ਕੌਮ ਜਿਹੜੀ ਬਹੁਤ ਮਾਈਨਰ ਮਿਨੋਰਟੀ 'ਚ ਹੋਵੇ, ਉਹਦੇ ਤੇ ਕੋਈ ਇਹੋ ਜਿਹੀ ਗੱਲ ਲਾਗੂ ਨਹੀਂ ਕਰਨੀ ਚਾਹੀਦੀ ਵੀ ਉਹ ਆਬਾਦੀ ਤੇ ਕੰਟਰੋਲ ਕਰੇ। ਜਿਹਦੀ ਬਹੁਤ ਗਿਣਤੀ ਉਹ ਤੇ ਵੇਖਣ ਜਿਹੜੇ ਪਹਿਲਾਂ ਹੀ 100-100 ਕਰੋੜ ਤੋਂ ਉੱਪਰ ਆ। ਉਹ ਸਿੱਖਾਂ ਵਰਗੀ ਜਿਹੜੀ ਘੱਟ ਗਿਣਤੀ ਕੌਮ ਆ, ਉਹਨੂੰ ਇਸ ਪਾਸੇ ਵਿਸ਼ੇਸ਼ ਤਵੱਜੋ ਦੇਣੀ ਚਾਹੀਦੀ ਆ ਕਿ ਸਾਨੂੰ ਦੋ ਤੋਂ ਜ਼ਿਆਦਾ ਬੱਚੇ ਜਿਹੜੇ ਆ ਗੁਰੂ ਦੀ ਦਾਤ ਸਮਝ ਕੇ ਪੈਦਾ ਕਰਨੇ ਚਾਹੀਦੇ ਆ, ਔਰ ਇਕੱਲੇ ਪੈਦਾ ਹੀ ਨਹੀਂ ਕਰਨੇ, ਨਾਲ ਹੀ ਜਿਹੜਾ ਗੁਰਬਾਣੀ ਦਾ ਬਚਨ ਆ, ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਘਰਾਂ 'ਚ ਉਹਨਾਂ ਨੂੰ ਸਿੱਖੀ ਦੀ ਗੁੜ੍ਹਤੀ ਵੀ ਦੇਣੀ ਆ, ਆਪ ਵੀ ਗੁਰੂ ਦੇ ਰਸਤੇ ਤੇ ਤੁਰਨਾ। ਔਰ ਇਸ ਪਾਸੇ ਕੌਮ ਨੂੰ ਵਿਸ਼ੇਸ਼ ਤਵੱਜੋ ਦੇਣ ਦੀ ਲੋੜ ਹੈਗੀ ਆ, ਕਿਉਂਕਿ ਅਸੀਂ ਬਹੁਤ ਇੱਥੇ ਘੱਟ ਗਿਣਤੀ 'ਚ ਆਂ ਤੇ ਜੇ ਪੰਜਾਬ 'ਚ ਹੀ ਘੱਟ ਰਹਿ ਜਾਂਗੇ ਤੇ ਫਿਰ ਸਾਡਾ ਦਾਅਵਾ ਕਿੱਥੇ ਰਹਿਣਾ। ਤਾਂ ਕੌਮ ਨੂੰ ਮੈਨੂੰ ਆਸ ਵੀ ਆ, ਜਿਵੇਂ ਹੁਣ ਤੁਸੀਂ ਹੋ, ਕੀ ਨਾਮ ਆਪਣਾ?
ਰਾਜਦੀਪ ਸਿੰਘ।
ਸਰਦਾਰ ਰਾਜਦੀਪ ਸਿੰਘ, ਤੁਸੀਂ 25 ਸਾਲ ਦੇ ਹੋ ਗਏ ਹੋ, 26 ਤੱਕ ਆਨੰਦ ਕਾਰਜ ਕਰੋ ਤੇ ਫਿਰ ਅਗਲਾ ਉਪਰਾਲਾ ਕਰੋ। ਤੇ ਕਰਨਾ ਚਾਹੀਦਾ ਸਾਰਿਆਂ ਨੂੰ ਹੀ, ਜਿਹੜੇ ਸਾਡੇ ਹੁਣ ਸਾਰੇ ਸਹਿੰਦੇ ਹੀ ਆਪਣੇ, ਕੋਈ ਗੱਲ ਨਹੀਂ। ਬਾਕੀ ਸੈਲ ਪੱਥਰ ਮੈਂ ਜੰਤੋ ਪਾਏ ਤਾਂ ਕਰ ਰਿਜ਼ਕ ਆਗੇ ਕਰ ਧਰਿਆ। ਰੱਬ ਨੇ ਪੈਦਾ ਕੀਤਾ ਤੇ ਕਰਮ ਨਾਲ ਹੀ ਲੈ ਕੇ ਆਉਂਦੇ ਆ। ਬਾਕੀ ਆਬਾਦੀ ਵੀ ਠੀਕ ਆ ਵਧੇ, ਨਾਲ ਦੀ ਨਾਲ ਸਾਡੇ ਅੰਦਰ ਸਿੱਖੀ ਵਧੇ, ਬਾਹਰ ਵੀ ਵਧੇ, ਕਿਉਂਕਿ ਅਸੀਂ ਸਿੱਖੀ ਦੇ ਵੀ ਧਾਰਨੀ ਹੋਣਾ, ਗੁਣਾਂ ਦੇ ਵੀ ਧਾਰਨੀ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਲ ਦਿਵਸ ਜਿਹੜਾ ਜਾਂਦਾ ਸਰਕਾਰ ਵੱਲੋਂ, ਉੱਤੇ ਤੁਸੀਂ ਇੱਕ ਗੱਲ ਵੀ ਆਖੀ ਸੀਗੀ, ਪਰ ਜ਼ਿਆਦਾਤਰ ਹਰ ਵਾਰ ਕਿੰਨੀ ਕੁ ਵਾਰ ਅਸੀਂ ਇਸੇ ਦਿਨਾਂ ਦੇ ਵਿੱਚ ਬਾਬਾ
ਚਲੋ ਇੱਕ ਗੱਲ ਤੇ ਮੈਂ ਕਹਿਣਾ, ਲੱਖਾਂ ਦਾ ਇਕੱਠ ਆ ਤੇ ਕਿਵੇਂ ਯਾਦ ਕਰ ਰਹੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਨੂੰ ਤੇ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦਿਆਂ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ। ਕੌਮ ਇਦਾਂ ਹੀ ਯਾਦ ਕਰਦੀ ਔਰ ਇਦਾਂ ਹੀ ਯਾਦ ਕਰਦੀ ਰਹੂਗੀ। ਇਹ ਸਾਹਿਬਜ਼ਾਦਿਆਂ ਦੇ ਸ਼ਹਾਦਤ ਦਿਹਾੜੇ ਆ ਔਰ ਜਿਸ ਤਰੀਕੇ ਨਾਲ ਕੌਮ ਲੰਮੇ ਸਮੇਂ ਤੋਂ ਮਨਾ ਰਹੀ ਆ, ਜੁਗੋ ਜੁਗ ਅਟਲ ਸਦਾ ਹੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਪੰਥ ਨੇ ਇਸੇ ਤਰ੍ਹਾਂ ਹੀ ਆਪਣੇ ਸ਼ਹੀਦਾਂ ਨੂੰ ਯਾਦ ਕਰਨਾ। ਕੌਮ ਨੂੰ ਕੋਈ ਇਸ ਗੱਲ ਤੋਂ ਟਸ ਤੋਂ ਮਸ ਨਹੀਂ ਕਰ ਸਕਦਾ, ਉਹ ਇਦਾਂ ਹੀ ਮਨਾਊ। ਔਰ ਤੁਹਾਡੇ ਸਾਹਮਣੇ ਹੀ ਆ, 20-20 ਕਿਲੋਮੀਟਰ ਤੱਕ ਜਾਮ ਆ, ਸੰਗਤਾਂ ਪੈਦਲ ਆ ਰਹੀਆਂ, ਨੌਜਵਾਨਾਂ 'ਚ ਉਤਸ਼ਾਹ ਵਾ, ਮਾਵਾਂ ਭੈਣਾਂ ਸੇਵਾ ਕਰ ਰਹੀਆਂ, ਬੱਚੇ ਸੇਵਾ ਕਰ ਰਹੇ। ਇੱਥੇ ਆਣ ਕੇ ਤੇ ਸਾਰੇ ਜਿਹੜੇ ਕੋਈ ਵੀ ਇੱਥੇ ਆ ਜੇ, ਉਹ ਅੰਦਰੋਂ ਧੁਰ ਅੰਦਰੋਂ ਸਾਹਿਬਜ਼ਾਦਿਆਂ ਦੇ ਨਾਲ ਜੁੜ ਜਾਂਦਾ। ਗੱਲ ਆ ਜੁੜਨ ਦੀ, ਅਸੀਂ ਜੁੜੀਏ ਔਰ ਕੌਮ ਇਦਾਂ ਹੀ ਮਨਾਊਗੀ, ਸਾਡੇ ਤੇ ਕੋਈ ਆਪਣੀ ਨੀਤੀ ਨਹੀਂ ਠੋਸ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।